ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸ਼ਰਮਾ ਕਲੋਥ ਹਾਊਸ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। restock ਹੋ ਚੁੱਕੇ ਨੇ ਜੀ ਆਹ ਵਾਲੇ ਸੂਟ ਪਸ਼ਮੀਨਾ ਦੇ। ਦੇਖੋ, ਪਿਓਰ ਵਾਲਾ ਪਸ਼ਮੀਨਾ ਹੋਏਗਾ। ਹਾਂਜੀ, ਇਹ ਦੇਖੋ, ਨੈਕ ਦੇ ਉੱਪਰ ਆਪਾਂ ਇਸ ਤਰ੍ਹਾਂ ਐਮਬ੍ਰੋਇਡਰੀ ਕਰਵਾਈ ਹੋਈ ਹੈ। ਤੇ ਹੁਣ ਆਪਾਂ ਤੁਹਾਨੂੰ ਇਸ ਦਾ ਘੇਰਾ ਦਿਖਾਉਂਦੇ ਹਾਂ। ਹਾਂਜੀ, ਆਹ ਵਾਲਾ ਆਪਾਂ ਇਹਦਾ ਘੇਰਾ ਤਿਆਰ ਕਰਵਾਇਆ, ਦੇਖੋ। ਤੇ ਜਿਹੜੀ ਹੈਗੀ ਇਹਦੀ ਬਾਟਮ, ਉਹ ਦੇਖੋ ਜੀ। ਪਹਿਲਾਂ ਵਾਲਾ ਜਿਹੜਾ ਸਟਾਕ ਆ ਉਹ ਸਾਰਾ ਆਪਣਾ ਕਲੀਅਰ ਹੋ ਗਿਆ ਸੀ, ਇਹ ਦੁਬਾਰਾ ਆਪਾਂ restock ਕੀਤੇ ਨੇ। ਤੇ ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਪਲੇਸ ਕਰਿਆ ਕਰੋ ਪਲੀਜ਼। ਆਹ ਦੇਖੋ ਜੀ, ਤੇ ਬਿਨਾਂ ਦੁਪੱਟੇ ਤੋਂ ਇਹ ਵਾਲੇ ਤੁਹਾਨੂੰ ਸੂਟ ਮਿਲਣਗੇ। 1250 ਇਹਨਾਂ ਦਾ ਰੇਟ ਆ ਤੇ ਸ਼ਿਪਿੰਗ ਆ ਜਿਹੜੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ ਜੀ। ਬਹੁਤ ਹੀ ਸਫਾਈ ਨਾਲ ਇਹਦਾ ਵਰਕ ਕੀਤਾ ਹੋਇਆ। ਤੇ ਹੁਣ ਆਪਾਂ ਤੁਹਾਨੂੰ ਨੈਕਸਟ ਕਲਰ ਦਿਖਾਉਂਦੇ ਹਾਂ। ਹਾਂਜੀ, ਇਹ ਵਾਲਾ ਹੈਗਾ ਨੈਕਸਟ ਕਲਰ ਜੀ। ਹਾਂਜੀ, ਦੇਖੋ, ਤੇ ਆਹ ਵਾਲੀ ਹੈਗੀ ਜੀ ਇਹਦੇ ਨਾਲ ਬਾਟਮ। ਇਹਨਾਂ ਦੀ ਜਿਹੜੀ ਲੈਂਥ ਹੈ ਜੀ ਉਹ 48 ਆ, ਮਤਲਬ ਤੁਸੀਂ 43 ਤੋਂ ਲੈ ਕੇ ਜਿਨ੍ਹਾਂ ਦੇ 45, 6 ਤੱਕ ਆਉਂਦਾ, ਉਹਨਾਂ ਦਾ ਇਹ ਸੂਟ ਰੈਡੀ ਆਰਾਮ ਨਾਲ ਹੋ ਜਾਏਗਾ। ਤੇ ਜਿਹੜਾ ਘੇਰਾ ਵਰਕ ਹੈ ਜੀ, ਉਹ ਆਪਣਾ ਮਤਲਬ ਘੇਰੇ ਦੀ ਜਿਹੜੀ ਆਪਾਂ ਕਢਾਈ ਕਰਵਾਈ ਹੈ ਜੀ, ਉਹ ਹੈਗੀ ਆ 25। ਤੇ ਮਤਲਬ ਘੇਰਾ ਵੀ ਤੁਹਾਡਾ ਬਹੁਤ ਆਰਾਮ ਨਾਲ ਬਣੂਗਾ। ਹਾਂਜੀ, ਇਹ ਵਾਲਾ ਹੈਗਾ ਆਪਣੇ ਕੋਲ ਨੈਕਸਟ ਕਲਰ। ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਹੋਏਗੀ। ਹਾਂਜੀ, ਇਹ ਹੈਗਾ ਨੈਕਸਟ ਕਲਰ। ਹਾਂਜੀ, ਨੈਕਸਟ। ਜੀ, ਆਏਗਾ ਨੈਕਸਟ ਡਿਜ਼ਾਈਨ। ਘੇਰਾ ਵਰਕ ਤੁਹਾਨੂੰ ਸਾਰੇ ਸੂਟਾਂ ਦੇ ਉੱਪਰ ਮਿਲੇਗਾ। ਜਿਸ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ ਹੈ ਇਸ ਕੱਪੜੇ ਦੇ ਉੱਪਰ, ਪਿਓਰ ਪਸ਼ਮੀਨੇ ਦੇ ਉੱਪਰ, ਇਸ ਮਤਲਬ ਰੇਟ ਦੇ ਉੱਪਰ ਸਿਰਫ ਤੁਹਾਨੂੰ ਜੇ ਕਿਤੋਂ ਕਰਵਾਓਗੇ ਤਾਂ ਸਿਰਫ ਕਢਾਈ ਕਢਾਈ ਮਿਲੂਗੀ।
ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਇਹਦਾ। ਹਾਂਜੀ, ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਆਪਣੇ ਆਰਡਰ ਤੁਸੀਂ ਜਲਦੀ ਜਲਦੀ ਪਲੇਸ ਕਰ ਸਕਦੇ ਹੋ। 4 ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਆਰਡਰ ਹੈ, ਉਹ ਤੁਹਾਡੇ ਘਰ ਤੱਕ ਪਹੁੰਚ ਜਾਏਗਾ। Shipping all over India free ਹੈ ਜੀ। ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ।